ਨਾਮ ਕੀ ਹੈ?
ਮੇਰਾ ਨਾਂ ਕਾਲੀ।
ਕਾਲੀ ਹੈ। ਪੱਕਾ ਨਾਂ ਕੀ ਆਧਾਰ ਕਾਰਡ 'ਚ?
ਉਹ ਉੱਥੇ ਗੁਰਵਿੰਦਰ ਹੈ।
ਗੁਰਵਿੰਦਰ ਕੌਰ ਕੇ ਸਿੰਘ?
ਸਿੰਘ।
ਸਿੰਘ।
ਹਾਂਜੀ।
ਫਿਰ ਆਹ ਬੁੜੀਆਂ ਵਾਲੇ ਆਪਾਂ ਕਾਹਤੋਂ ਲੱਛਣ ਕੀਤੇ ਆ ਬਈ?
ਇਹ ਤਾਂ ਬਾਬਾ ਜੀ ਸੇਵਾ ਕਰਦੇ ਆ।
ਨਹੀਂ, ਸੇਵਾ ਤਾਂ ਚਲੋ ਸਾਰੇ ਹੀ ਕਰਦੇ, ਸਾਰੀ ਦੁਨੀਆ ਹੀ ਕਰਦੀ ਹੈ। ਆਪਾਂ ਕਿਉਂ ਚੂੜਾ ਪਾਇਆ?
ਹਾਂਜੀ।
ਚੂੜਾ ਕਿਉਂ ਪਾਇਆ ਆਹ?
ਵੀ ਇਹ ਤਾਂ ਮਾਤਾ ਦਾ ਹੀ ਵੀ।
ਨਹੀਂ, ਕਿਉਂ ਪਾਇਆ ਹੈ? ਬਾਬਾ ਜੀ, ਜਵਾਬ ਦਿਓ ਪਲੀਜ਼, ਮੇਰੀ ਬੇਨਤੀ, ਮੇਰਾ ਐਵੇਂ ਦਿਮਾਗ ਨਾ ਖਰਾਬ ਕਰੀਂ। ਇਹ ਕਿਉਂ ਪਾਇਆ ਆਪਾਂ?
ਵੀ ਇਹ ਵੀ ਜੀ ਵੇਖੋ ਵੀ ਸਾਨੂੰ ਇਹ ਕਰਨਾ ਹੀ ਪੈਂਦਾ ਜਦੋਂ ਮਾਤਾ ਨੂੰ।
ਨਹੀਂ, ਨਹੀਂ, ਕਰਨਾ ਕੀ ਪੈਂਦਾ ਯਾਰ? ਮਾਤਾ ਕਹਿੰਦੀ ਹੈ, ਮਾਤਾ ਕਹਿੰਦੀ ਹੈ ਵੀ ਬੰਦਿਆਂ ਤੋਂ ਬੁੜੀਆਂ ਬਣ ਜਾਓ। ਕਹਿੰਦੀ ਹੈ ਮਾਤਾ? ਕਹਿੰਦੀ ਹੈ ਕਿ ਨਹੀਂ?
ਨਹੀਂ।
ਫਿਰ ਤੂੰ ਕਿਹਦੀ ਸੇਵਾ ਕਰਦਾ ਚੱਲਦਾ ਸੀ?
ਮੈਂ ਮਾਤਾ ਜੀ ਸ਼ਾਮ ਕੌਰ ਦੀ।
ਸ਼ਾਮ ਕੌਰ ਮੋਹਣੀ। ਕਿੰਨੇ ਰੂਪ ਹੈ ਇਹਦੇ?
ਹਾਂਜੀ।
ਕਿੰਨੇ ਰੂਪ ਹੈ ਮਾਤਾ ਦੇ, ਪਤਾ ਤੈਨੂੰ? ਇਹਦਾ ਇਤਿਹਾਸ ਪਤਾ ਮਾਤਾ ਦਾ ਕੀ ਹੈ ਤੈਨੂੰ?
ਹਜੇ ਵੀ ਸਿੱਖੀ ਜਾਂਦੇ ਜੀ।
ਨਹੀਂ, ਸਿੱਖੀ ਜਾਨਾ, ਪ੍ਰਮੋਟ ਤੂੰ ਚੈਨਲ ਆਪਣੇ ਐਂ ਕਰਾਈ ਜਾਂਦਾ ਯਾਰ, ਵੀ ਜਿਵੇਂ ਤੂੰ ਪਤਾ ਨਹੀਂ ਕਿੰਨਾ ਕੁ ਵੱਡਾ ਫਕੀਰ ਹੁੰਨਾ ਤੂੰ।
ਸਿਗਰਟਾਂ ਪੀਂਦੇ ਆ ਉੱਥੇ।
ਅਸੀਂ ਵੀ ਵੀਡੀਓ ਵੀ ਪਾਉਂਦੇ ਨਹੀਂ ਹਨਾ, ਵੀ ਉਹਨਾਂ ਦਾ ਕੋਈ ਕੰਮ ਹੋ ਗਿਆ ਘੰਟੇ 'ਚ, ਉਹਨਾਂ ਦਾ।
ਇੱਕ ਤੇਰਾ ਝੁੰਬੇ ਵਾਲਾ ਕਿਹੜਾ ਉਹ ਮਹੰਤ ਆ ਉਹ?
ਹਾਂਜੀ, ਉਹਨਾਂ ਨੇ ਵੀ ਵੀਡੀਓ ਅਸੀਂ ਪਾਉਂਦੇ ਸੀ ਬਾਬਾ ਜੀ, ਹਨਾ।
ਨਹੀਂ, ਝੁੰਬੇ ਵਾਲਾ ਮਹੰਤ ਕੌਣ ਹੈ?
ਵੀ ਉਹ ਸਾਡੇ ਕੋਲੇ ਊਂ ਆਏ ਸੀਗੇ ਬਾਬਾ ਜੀ, ਹਨਾ।
ਹਾਂ, ਤੇ ਉਹ ਤੇਰੀਆਂ ਵੀਡੀਓ ਪ੍ਰਮੋਟ ਕਰੀ ਜਾਂਦਾ ਹੈ।
ਹਾਂਜੀ।
ਤੇ ਤੁਸੀਂ ਕਾਹਤੋਂ ਗੰਦ ਪਾਇਆ ਬਈ? ਤੂੰ ਕੀ ਲੱਗਦਾ ਤੂੰ? ਤੂੰ ਕੀ ਲੱਗਦਾ?
ਮੈਂ ਤਾਂ ਜੀ ਵੈਸੇ ਹੀ।
ਤੇਰਾ ਫੋਨ ਇਹਦੇ ਕੋਲੇ ਹੁੰਦਾ ਕਿ ਹੋਰ ਚੇਲੇ ਕੋਲੇ ਹੁੰਦਾ?
ਮੇਰੇ ਕੋਲ ਤਾਂ ਹੁੰਦਾ।
ਵੀ ਬਾਹਲੀ।
ਪਹਿਲਾਂ ਤੂੰ ਮੰਨਿਆ ਤੇਰੇ ਕੋਲੇ ਹੁੰਦਾ ਹੈ?
ਵੀ ਬਾਹਲੇ ਆਉਂਦੇ ਜੀ ਇੱਥੇ ਵੀ।
ਹੁਣ ਮੈਂ 15 ਮਿੰਟ ਪਹਿਲਾਂ ਗੱਲ ਕੀਤੀ ਸੀ, ਉਹਦੇ ਚ ਮੈਨੂੰ ਕਿਹਨੇ ਇਹ ਗੱਲ ਕਹੀ ਸੀ ਵੀ ਹਾਂ ਵੀ ਤੇਰੀ ਆਵਾਜ਼ ਹੀ ਬੜੀ ਸੋਹਣੀ ਲੱਗਦੀ ਹੈ, ਤੈਨੂੰ ਮੋਹ ਲਿਆ। ਤੇ ਤੁਹਾਡੇ ਚ ਮਾਤਾ ਸ਼ਾਮ ਕੌਰ ਮੋਹਣੀ ਇਹ ਗੱਲਾਂ ਸਿਖਾਉਂਦੀ ਆ ਵੀ ਤੁਸੀਂ ਲੋਕਾਂ ਦੇ ਮੁੰਡੇ ਮੋਹੀ ਚੱਲੋ ਤੇ ਜਾਂ ਲੋਕਾਂ ਦੀਆਂ ਕੁੜੀਆਂ ਮੋਹੀ ਚੱਲੋ ਬਈ? ਸਿਖਾਉਂਦੀ ਹੈ ਮਾਤਾ ਇਹ ਕੁਛ?
ਨਹੀਂ।
ਸਿਗਰਟਾਂ ਕਿਉਂ ਪੀਂਦੇ ਹੋ ਤੁਸੀਂ? ਕਿਉਂ ਪੀਂਦੇ ਹੋ ਸਿਗਰਟਾਂ? ਜਿਹੜੀ ਮਾਤਾ ਦਾ ਤੂੰ ਨਾਂ ਲੈਣਾ ਹੈ, ਉਹ ਮਾਤਾ ਕਹਿੰਦੀ ਹੈ ਗੱਲ ਵੀ ਸਿਗਰਟਾਂ ਪੀਓ? ਕਹਿੰਦੀ ਹੈ ਜਾਂ ਨਹੀਂ? ਕਿਉਂ ਫਿਰ ਪੀਂਦੇ ਹੋ ਯਾਰ ਵੀਰੇ? ਤੈਨੂੰ ਉਹਦਾ ਕੋਈ ਜੀਵਨੀ ਦਾ ਨਹੀਂ ਪਤਾ, ਤੈਨੂੰ ਉਹਦੇ ਕੋਈ ਰੂਪ ਦਾ ਨਹੀਂ ਪਤਾ, ਤੇ ਤੁਸੀਂ ਯਾਰ ਐਡੀਆਂ ਐਡੀਆਂ ਚੂੜੇ ਪਾ ਕੇ ਤੁਸੀਂ ਕਹਿੰਦੇ ਹੋ ਸਾਡੇ ਚ ਮਾਤਾ ਸ਼ਾਮ ਕੌਰ ਆ ਗਈ। ਸ਼ਾਮ ਕੌਰ ਮਾਤਾ ਆਉਂਦੀ ਹੈ ਮੋਹਣੀ ਤੇਰੇ ਚ?
ਹਾਂਜੀ।
ਮਾਤਾ ਮੋਹਣੀ ਤੇਰੇ ਚ ਆਉਂਦੀ ਹੈ? ਤੇ ਉੱਥੇ ਜਿਹੜੀਆਂ ਪੁੱਛਾਂ ਦੇਈ ਜਾਂਦਾ ਸੀ ਬੈਠਾ।
ਉਹ ਤਾਂ ਜੀ ਇੱਕ ਲਹਿਰ ਹੀ ਹੁੰਦੀ।
ਨਹੀਂ, ਲਹਿਰ ਕੌਣ ਦੱਸਦਾ ਤੈਨੂੰ ਯਾਰ, ਕੌਣ ਦੱਸਦਾ?
ਮੈਨੂੰ ਤਾਂ ਕੋਈ ਨਹੀਂ ਦੱਸਦਾ ਜੀ, ਮੰਨ ਕੇ ਚੱਲੋ।
ਹਾਂ, ਤੇ ਫਿਰ ਜੇ ਤੈਨੂੰ ਦੱਸਦਾ ਨਹੀਂ, ਫਿਰ ਲੋਕਾਂ ਨੂੰ ਕਿਵੇਂ ਦੱਸਦਾ ਤੂੰ?
ਇਹ ਸੀ ਵੀ ਗੱਦੀ ਵਾਲੇ ਬਜ਼ੁਰਗ ਹੁੰਦੇ ਜਿਹੜੇ ਸਾਧੂ, ਉਹਨਾਂ ਦੀ ਗੱਲ ਕਰਨੀ ਆ।
ਨਹੀਂ, ਬਜ਼ੁਰਗ ਆ ਜਾਂਦੇ ਆ?
ਹਾਂਜੀ।
ਅੱਛਾ, ਮੈਨੂੰ ਵੀ ਪੁੱਛਦੇ ਕੁਛ।
ਮੈਨੂੰ ਦੱਸ ਵੀ ਆ ਮੇਰੇ ਮੋਬਾਈਲ ਦਾ ਲੌਕ ਕਿੰਨਾ ਆ? ਲੌਕ ਖੋਲ ਕੇ ਦੇ ਇਹਨੂੰ। ਆ ਲੌਕ ਖੋਲ ਮੋਬਾਈਲ ਦਾ।
ਹੁਣ ਤਾਂ ਬਾਬਾ ਜੀ
ਉੱਥੇ ਬਹਿ ਜਾਂਦੇ ਗੱਦੀ ਤੇ, ਆਪਾਂ ਬਹਿ ਜਾਂਦੇ ਆ। ਬਾਬਾ ਜੀ ਯਾਰ, ਤੁਸੀਂ ਤਾਂ ਇੱਟ ਦੇ ਉੱਤੇ ਹੀ ਬੈਠੇ ਪਏ ਆ, ਘਰ ਛੱਡ ਕੇ ਬਾਬਾ, ਘਰ ਛੱਡ ਕੇ ਬਾਬਾ। ਕਿਉਂ ਯਾਰ ਤੁਸੀਂ ਪੰਜਾਬ ਦਾ ਸੱਤਿਆਨਾਸ਼ ਕੀਤਾ? ਉਧਰੋਂ ਚਿੱਟੇ ਨੇ ਖਾ ਲਿਆ ਪੰਜਾਬ, ਹੈ ਆ ਹੜ੍ਹਾਂ ਨੇ ਖਾ ਲਿਆ, ਉਧਰੋਂ ਆ ਬਾਬੇ ਹੜ੍ਹਾਂ ਵਾਂਗੂ ਆਏ ਬੈਠੇ। ਯਾਰ ਤੁਸੀਂ ਘਰ ਘਰ ਹੀ ਇਹ ਕੁਝ ਕਰੀ ਜਾਂਦੇ, ਕਾਹਤੋਂ ਕਰਦੇ ਹੋ? ਘਰੇ ਨਹੀਂ ਅਗਰਬੱਤੀ ਲੱਗਦੀ ਜੋਤ ਟੁੱਟ ਦੋ। ਹੁਣ ਤੈਨੂੰ ਮਹੰਤ ਬਣਾਇਆ ਕਿ ਬਣਿਆ ਤੂੰ?
ਨਹੀਂ ਜੀ, ਮੈਂ ਤਾਂ ਵੀ ਹੁਣ ਜੀ।
ਫਿਰ ਕੰਮ ਨਾ ਨਾ ਪੁੱਠੇ ਕਰ, ਆ ਤੇਰੇ ਕੰਮ ਗਲਤ ਆ ਇਹ। ਤੂੰ ਮਹੰਤ ਹੈ?
ਨਹੀਂ।
ਕਿਹੜਾ ਪਿੰਡ ਹੈ ਤੇਰਾ?
ਝੁੰਬਾ ਜੀ।
ਤੂੰ ਉਹ ਮਹੰਤ ਦਾ ਕੀ ਲੱਗਦਾ ਹੈ?
ਹਾਂਜੀ।
ਉਹ ਮਹੰਤ ਦਾ ਕੀ ਲੱਗਦਾ ਹੈ?
ਮੈਂ ਮਹੰਤ ਦਾ ਕੁਛ ਨਹੀਂ ਲੱਗਦਾ।
ਤੇ ਨਾਲ ਝੁੰਬੇ ਵਾਲੀ ਮਹੰਤ ਆਈ ਸੀ, ਉਹ ਪ੍ਰਮੋਟ ਕਰਦੀ ਸੀ ਇਹਨੂੰ।
ਹਾਂਜੀ।
ਝੁੰਬੇ ਵਾਲੀ ਮਹੰਤ ਪ੍ਰਮੋਟ ਕਰਦੀ ਸੀ ਚੈਨਲ।
ਹਾਂਜੀ।
ਤੇ ਤੂੰ ਕੀ ਲੱਗਦਾ ਉਹਦਾ?
ਮੈਂ ਤਾਂ ਜੀ ਕੁਛ ਨਹੀਂ ਲੱਗਦਾ।
ਹੈ?
ਹਾਂਜੀ।
ਤੂੰ ਇਹਨੂੰ ਕੀ ਕੰਮ ਸਿਖਾਏਂਗਾ? ਤੂੰ ਤਾਂ ਆਪ ਸਿੱਖੀ ਜਾਂਦਾ ਕਹਿੰਦਾ ਹਜੇ। ਕੀ ਸਿਖਾਇਆ ਤੈਨੂੰ ਇਹਨੇ?
ਹਾਂਜੀ।
ਕੀ ਸਿਖਾਇਆ?
ਹਜੇ ਤਾਂ ਜੀ ਕੁਛ ਨਹੀਂ ਸਿਖਾਇਆ।
ਤੇ ਕੁਛ ਤਾਂ ਸਿਖਾਇਆ ਉਹ।
ਮੈਨੂੰ ਹਜੇ 4-5 ਦਿਨ ਹੋਏ ਜੀ ਆਏ ਨੂੰ।
ਤੂੰ ਮਾੜਾ ਮੋਟਾ ਤੰਤਰ ਮੰਤਰ ਸਿਖਾਏ?
ਨਹੀਂ ਜੀ, ਹਜੇ ਤਾਂ।
ਹਾਂ, ਤੇ ਪੁੱਛਾਂ ਦਿੰਦਾ ਸੀ ਬਾਬਾ ਹੁਣ?
ਹਾਂਜੀ।
ਸੱਚ ਬੋਲੀ।
ਹਾਂਜੀ।
ਪੁੱਛਾਂ ਦਿੰਦਾ ਸੀ ਇਹ ਕਿ ਨਹੀਂ ਹੁਣ?
ਹਾਂਜੀ।
ਕੀ ਕਹਿੰਦਾ ਸੀ?
ਹਾਂਜੀ।
ਕੀ ਕਹਿੰਦਾ ਸੀ?
ਨਹੀਂ ਨਹੀਂ।
ਬਸ ਤੂੰ ਕੋਲੇ ਬੈਠਾ ਸੀ?
ਹਾਂਜੀ।
ਹਾਂਜੀ ਹਾਂਜੀ ਕਰੀ ਜਾਂਦਾ, ਕੋਈ ਗੱਲ ਸੱਚ ਦੱਸ ਦੇ ਯਾਰ, ਤੈਨੂੰ ਕਿੰਨੀਆਂ ਗੱਲਾਂ ਪੁੱਛੀ।
ਕੋਲੇ ਬੈਠਾ ਸੀ?
ਪਤਾ ਗਰਮੀ ਹੈਗੀ, ਸਾਰੇ ਪਤਾ ਇੰਨੀ ਗਰਮੀ 'ਚ ਬੈਠੇ।
ਬਾਬਾ ਗੱਲ ਸੁਣ ਲਾ, ਊਤ ਪਤੰਗ ਕੰਮ ਕਰਦੇ ਬੰਦ। ਵੀਡੀਓ ਤੇਰੀਆਂ ਜਿਹੜੀਆਂ ਅਪਲੋਡ ਇਹਨਾਂ ਨੂੰ ਡਿਲੀਟ ਕਰ ਹੁਣੇ। ਭਾਈ ਸਾਹਿਬ ਜੀ, ਅਸੀਂ ਤੁਹਾਡਾ ਸਤਿਕਾਰ ਕਰਦੇ ਆ, ਇਹਦੇ ਜਹਾਜ਼ ਬਹੁਤੇ ਦਾ ਬਣਨਾ ਸੀਗਾ। ਇਹਦੀਆਂ ਵੀਡੀਓ ਡਿਲੀਟ ਕਰਾਓ ਹੁਣੇ ਤੇ ਊਤ ਪਤੰਗ ਵਾਲਾ ਕੰਮ ਕਰੇ ਬੰਦ, ਆਪਦੀ ਜਿਹੜੀ ਕਿਰਤ ਕਰੋ।
ਰੁਜ਼ਗਾਰ ਕਰੋ ਆਪਦਾ, ਕਿਰਤ ਕਰੋ।
ਹਾਂ।
ਆਈ ਗਾਣੇ ਕੀ ਰਹੀ।
ਨਹੀਂ, ਇਹਨਾਂ ਨੂੰ ਕਹੋ ਫਿਰ, ਇਹਨਾਂ ਨੂੰ ਦੱਸ ਵੀ ਮੰਨ ਤੂੰ ਕੀ ਚਾਹਣਾ ਹੁਣ, ਬੇਨਤੀ ਕਰ ਇੱਥੇ।
ਹੱਥ ਬੰਨ ਲੈ।
ਕੀ ਕੀ ਬੇਨਤੀ ਕਰਨੀ ਚਾਹਣਾ ਹੈ ਵੀ ਮੈਂ ਕੰਮ ਛੱਡੂੰਗਾ ਜਾਂ ਇਹੀ ਢਾਂਚਾ ਰੱਖੂੰਗਾ?
ਵੇਖੋ ਜੀ ਨਾ, ਜਿਵੇਂ ਮੇਰੇ ਸਿਰ ਤੇ ਵੀ ਜੋਗ ਆ ਬਾਬਾ।
ਕੀ ਹੈ?
ਆ ਜੋਗ ਜਿਵੇਂ ਜਟਾਂ ਕਹਿੰਦੇ ਨੇ ਆਪਾਂ।
ਉਹ ਯਾਰ ਕਿੱਥੇ ਜਟਾਂ, ਤੂੰ ਸਿਰ ਤਾਂ ਵਾਹਿਆ ਨਹੀਂ ਕਦੇ, ਜਟਾਂ ਹੀ ਹੋਣੀਆਂ, ਆਪੇ ਬਣ ਜਾਂਦੀਆਂ ਜਟਾਂ। ਸਿਰ ਵਾਹੋਗੇ ਤਾਂ ਜਟਾਂ ਨਹੀਂ ਹੁੰਦੀਆਂ, ਸਾਡੇ ਤਾਂ ਹੁੰਦੀਆਂ ਨਹੀਂ। ਆ ਕਿੰਨੇ ਮਹੰਤ ਹੈ ਨਕਲੀ ਲਵਾਈ ਫਿਰਦੇ ਜਟਾਂ।
ਬਾਬਾ ਜੀ ਪਤਾ ਤੈਨੂੰ ਕੀ ਕਹਿੰਦੇ ਆ? ਜੇ ਤੇਰੇ ਕੋਲ ਬਾਬੇ ਦੀ ਗੱਦੀ ਹੈ, ਤੂੰ ਆਪਦੇ ਧੂਫ ਬੱਤੀ ਕਰੀ ਜਾ, ਪਹਿਲਾਂ ਕੰਮ ਕਰਕੇ ਰੋਟੀ ਰੱਜ ਕੇ ਖਾਓ।
ਆ ਲੋਕਾਂ ਦੀਆਂ ਫੋਟੋਆਂ ਲਿਆ ਕੇ ਧੀਆਂ ਭੈਣਾਂ ਵੱਸ ਕਰਨ ਵਾਲਾ ਸਿਸਟਮ ਇਹ ਕਰਦੇ ਬੰਦ। ਨਹੀਂ ਨਹੀਂ ਨਹੀਂ, ਮੈਂ ਤੈਨੂੰ ਦੱਸਤਾ ਹੈ, ਮੈਨੂੰ ਹੁਣ ਤੂੰ ਇੱਥੇ ਸਪਸ਼ਟੀਕਰਨ ਦੇ ਦੇ ਵੀ ਕੰਮ ਬੰਦ ਕਰੇਗਾ ਜਾਂ ਨਹੀਂ। ਇੱਕ ਮਿੰਟ ਭਾਈ ਸਾਹਿਬ, ਇੱਥੇ ਬੋਲ ਕੇ ਦੱਸ।
ਹਾਂ।
ਨਹੀਂ ਬੋਲ ਵੀ ਮੈਂ ਆਹ ਕੰਮ ਕਰਦਾ ਸੀ, ਅੱਜ ਤੋਂ ਬਾਅਦ ਮੈਂ ਗੱਦੀ ਨਹੀਂ ਲਾਉਂਗਾ।
ਆਪਦਾ ਨਾਮ ਬੋਲ ਕੇ ਆਪਦਾ ਨਾਮ ਬੋਲ ਕੇ ਬੋਲ, ਆਪਦਾ ਨਾਮ ਬੋਲ ਕੇ ਪੂਰਾ।
ਕਰਦਾ।
ਨਾਮ ਬੋਲ ਆਪਦਾ, ਨਾਂ ਕੀ ਤੇਰਾ?
ਲਿਆਈ ਮਾੜਾ ਜਿਹਾ ਡੰਡਾ ਫੜ ਕੇ ਫਿਰ ਇਹਨੂੰ ਕਹੋ ਬਾਬਾ ਜੀ ਬੋਲੇ।
ਆਪਦਾ ਨਾਮ ਬੋਲ ਕੇ ਦੇਵੇ।
ਕਰ ਦਾਂਗੇ ਜੀ ਬਾਬਾ।
ਤੂੰ ਬਾਬਾ ਕੋਈ ਗੱਲ ਨਹੀਂ ਮੰਨੀ, ਤੂੰ ਆਪਦੀ ਰਿਕਾਰਡਿੰਗ ਤੋਂ ਵੀ ਮੁੱਕਰ ਗਿਆ, ਨਾਲੇ ਸਾਡੇ ਕੋਲੇ ਸਬੂਤ ਪਏ ਆ। ਫਿਰ ਇਹ
ਤੂੰ ਹੁਣ ਦੱਸ ਵੀ ਆਹ ਕੰਮ ਤੂੰ ਕਿੰਨੇ ਕਰਦਾ ਸੀ, ਇਹ ਬੰਦ ਕਰੇਗਾ?
ਹਾਂਜੀ।
ਉਧਰ ਕਹਿ ਕੈਮਰੇ 'ਚ।
ਹਾਂਜੀ।
ਜੀ, ਹਾਂਜੀ।
ਬੰਦ ਕਰੇਗਾ?
ਇੱਥੇ ਕੀ ਬੇਨਤੀ ਕਰਨੀ ਚਾਹੁੰਦਾ ਸੰਗਤ ਨੂੰ? ਕਹਿ ਊਤ ਪਤਾੰਗ ਕਰਮ ਕਾਂਡ ਪਖੰਡ ਛੱਡੋ।
ਮੈਂ ਝੂਠਾ ਜਿਹੜਾ ਪਖੰਡ ਕਰਦਾ ਬੰਦ ਕਰੂੰਗਾ।
ਠੀਕ ਹੈ ਤੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ।
ਲੋਕਾਂ ਨੂੰ ਗੁੰਮਰਾਹ ਨਹੀਂ ਕਰੇਗਾ।
ਕਹੋ।
ਕਹੋ।
ਇੱਕ ਮਿੰਟ, ਮੈਂ ਦੱਸਦਾ। ਜਿਹੜੀ ਮਹੰਤ ਨੇ ਤੇਰੀ ਪ੍ਰਮੋਸ਼ਨ ਕੀਤੀ ਸੀ ਵੀ ਬਾਬਾ ਜੀ ਕੋਲੇ ਆਓ, ਵੀ ਇਹ ਵਸ਼ੀਕਰਨ ਕਰਕੇ ਦਿੰਦੇ ਆ, ਤੁਸੀਂ ਇਹ ਸਾਨੂੰ ਜਵਾਬ ਦਿਓ, ਤੁਸੀਂ ਵਸ਼ੀਕਰਨ ਕਰਦੇ ਹੋ ਕਿ ਨਹੀਂ ਕਰਦੇ?
ਨਹੀਂ ਜੀ, ਇਹ ਕੰਮ ਨਹੀਂ ਅਸੀਂ ਕਰਦੇ ਵੀ।
ਤੇ ਫਿਰ ਪ੍ਰਮੋਟ ਕਾਹਦੀ ਕਰਾਈ ਜਾਂਦਾ?
ਇਹ ਜੀ ਉਹਨਾਂ ਨੇ ਖੁਦ ਹੀ ਕੀਤੀ ਹੈ।
ਤੁਸੀਂ ਦੇਵੀ ਦੇਵਤਿਆਂ ਦੀ ਸੇਵਾ ਕਰ ਸਕਦੇ ਹੋ, ਉਹਨਾਂ ਨੂੰ ਉਹਨਾਂ ਅੱਗੇ ਅਰਦਾਸ ਕਰ ਸਕਦੇ ਹੋ, ਅਸੀਂ ਵੀ ਕਰਦੇ ਹਾਂ। ਤੇ ਆਹ ਊਤ ਪਤਾੰਗ ਕਿਹੜੀ ਦੇਵੀ ਦੇਵਤਾ ਕਹਿੰਦੀ ਵੀ ਊਤ ਪਤਾੰਗ ਕਰੋ ਵੀ?
ਜਾਂ ਸਾਡਾ ਇੱਕ ਬੰਦਾ ਵੱਸ 'ਚ ਕਰਕੇ ਵਿਖਾ ਦਿਓ, ਜਿਹੜੀ ਕੜਾਹੀ ਕਹੋਗੇ, ਜੋ ਸਮਾਨ ਕਹੋਗੇ, ਅਸੀਂ ਲਿਆ ਕੇ
ਕੰਮ ਹੁੰਦਾ ਜਾਂ ਨਹੀਂ ਹੁੰਦਾ? ਊਤ ਪਤਾੰਗ ਹੈ ਕਿ ਹੁੰਦਾ?
ਨਹੀਂ।
ਨਹੀਂ ਹੁੰਦਾ, ਬੰਦ ਕਰੋਗੇ? ਬਾਬਾ ਜੀ, ਅੱਜ ਤੋਂ ਬਾਅਦ ਇਹਨੇ ਇਹ ਕੰਮ ਕੀਤਾ, ਅਸੀਂ ਕਾਰਵਾਈ ਕਰਾਵਾਂਗੇ। ਵੇਖੋ, ਸਿੱਧੀ ਗੱਲ ਹੈ ਬੇਨਤੀ।
ਠੀਕ ਹੈ ਜੀ।
ਅਸੀਂ ਅੱਜ ਪਿਆਰ ਨਾਲ ਬੇਨਤੀ ਕੀਤੀ ਹੈ, ਠੀਕ ਹੈ? ਹਾਂ, ਇਹ ਬੇਨਤੀ ਹੈ ਤੈਨੂੰ। ਬਾਬਾ ਜੀ, ਆਪਣੇ ਨਗਰ ਚ ਪਾਤਸ਼ਾਹੀ ਦਸਵੀਂ ਆਏ ਨੇ, ਬੜੀ ਕਿਰਪਾ ਹਨਾ।
ਹਾਂਜੀ।
ਨਗਰ ਦੇ ਵਿੱਚ ਕਿਤੇ ਵੀ ਥੋੜਾ ਬਹੁਤਾ ਇਦਾਂ ਦਾ ਕਰਮ ਹੁੰਦਾ ਹੈ, ਉਹਨਾਂ ਨੂੰ ਪਿਆਰ ਨਾਲ ਬੇਨਤੀ ਕਰਕੇ ਸਮਝਾ ਦਿਓ ਵੀ ਆਪਾਂ ਊਤ ਪਤਾੰਗ ਨਹੀਂ ਕਰਨਾ। ਦੇਵੀ ਦੇਵਤੇ ਸਾਰੇ ਸਤਿਕਾਰਯੋਗ ਹੈ, ਜਿਵੇਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਹਾਂਜੀ।
ਤੇ ਆਪਾਂ ਵੀ ਦੁਆ ਕਰਦੇ ਹਾਂ, ਅਰਦਾਸ ਸਰਬੱਤ ਦੇ ਭਲੇ ਲਈ ਇਹ ਵੀ ਕਰਨ, ਪਰ ਸੰਗਤਾਂ ਨੂੰ ਬੁਲਾ ਕੇ ਜਾਂ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਫੋਟੋਆਂ ਰੱਖ ਕੇ ਉਹਨਾਂ ਦੇ ਉੱਤੇ ਕਹਿਣਾ ਮੈਂ ਵਸ਼ੀਕਰਨ ਕਰਦਾ, ਇਹ ਕੰਮ ਹੈਗੇ ਗਲਤ।
ਹਾਂਜੀ, ਬਹੁਤ।
ਠੀਕ ਹੈ, ਇਹਨਾਂ ਨੂੰ ਸਮਝਾਓ। ਤੇ ਮਾਂ ਮੇਰੀਏ, ਤੇਰੇ ਚਰਨਾਂ 'ਚ ਬੇਨਤੀ ਹੈ।
ਬਸ ਜੀ।
ਵੀ ਨਹੀਂ ਨਹੀਂ, ਮੇਰੀ ਵੇਖ, ਤੇਰੇ ਤੋਂ ਪਤਾ ਕੀ ਹੈ, ਇਹਨਾਂ ਨੂੰ ਮੱਤ ਦੇਣੀ ਆ। ਤੇਰੇ ਧੀਆਂ ਹੈਗੀਆਂ, ਆਪਣੇ ਵੀ ਹੈਗੀਆਂ ਨਾ?
ਹੈਗੀਆਂ।
ਹਾਂ, ਜੇ ਇਹ ਕੰਮ ਕਰਾਂਗੇ, ਵੇਖੋ ਲੋਕਾਂ ਨੇ ਗਾਲਾਂ ਕੱਢਣੀਆਂ।
ਪਤਾ ਵੀ ਫੋਨ ਕੀਤਾ ਕਿਹਨੇ ਆ?
ਨਹੀਂ ਨਹੀਂ, ਫੋਨ ਤਾਂ ਮੈਂ ਕੀਤਾ ਹੈ।
ਨਹੀਂ ਬਾਬਾ, ਏਦਾਂ।
ਅੱਛਾ, ਉਹ ਜਿਹੜੀ ਝੁੰਬੇ ਵਾਲੀ ਮਹੰਤ ਨਹੀਂ?
ਅੱਛਾ।
ਉਹਨੇ ਕੀਤਾ ਫੋਨ।
ਉਹਨੂੰ ਪ੍ਰਮੋਟ ਕੀਤਾ।
ਉਹ ਕਹਿੰਦੀ ਆ ਵੀ ਬਾਬਾ ਵਸ਼ੀਕਰਨ ਕਰਦਾ ਜੀ, ਇੱਥੇ ਆਓ ਬਾਬੇ ਕੋਲੇ।
ਠੀਕ ਆ ਜੀ।
ਇਸ ਕਰਕੇ ਨਾ ਇਹ ਕੰਮ ਹੁਣ ਹੁਣ ਮੇਰੀ ਮਾਂ ਬਣ ਕੇ ਇਹ ਕੰਮ ਕਰ ਦੋ ਬੰਦ।
ਉੱਤੇ ਆਏ ਸੀ। ਇਹਨੂੰ ਮੈਂ ਦੱਸ ਦਿੰਨੀ ਬਾਬਾ, ਉੱਤੇ ਆਏ ਇੱਥੇ, ਉਹ ਆਂਹਦੇ ਵੀ ਅਸੀਂ ਆਪਦੇ ਘਰ ਬਾਰੇ ਆਏ ਆ।
ਫੋਨ ਨਾ ਲਾ ਦਿਓ ਅੰਦਰ ਬਹਿ ਕੇ।
ਆਏ ਆ ਕਿ ਵੀ ਮੈਨੂੰ ਬਾਬਾ ਜੀ ਕੋਈ ਰੱਖ ਧਾਗਾ ਦਿਓ, ਵੀ ਇੰਨੀ ਗੱਲ ਤਾਂ ਮੈਂ ਵੀ ਕੋਲੇ ਬੈਠੀ।
ਨਹੀਂ, ਉਹ ਤਾਂ ਬੀਬੀ ਉਹ ਸੁਣ, ਇੱਕ ਮਿੰਟ, ਇੱਕ ਮਿੰਟ, ਆ ਤੈਨੂੰ ਸੁਣਾਉਣੇ ਆ, ਇੱਕ ਮਿੰਟ।
ਮੁੜ ਕੇ ਉਦੋਂ ਵੀਡੀਓ ਵੂਡੀਓ ਦਾ ਬਾਬਾ ਮੈਨੂੰ ਨੀ ਪਤਾ।
ਮੈਂ ਤੈਨੂੰ ਸੁਣਾਉਣਾ ਉਹ ਕੀ ਕਹਿ ਕੇ ਗਈ ਹੈ। ਚਲਾਈ।